Punjab ਦੀਆਂ ਮੰਡੀਆਂ ਵਿੱਚ ਕਣਕ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ ਤੇ ਗੁਰਦਾਸਪੁਰ ਦੀ ਗੱਲ ਕਰੀਏ ਤੇ ਗੁਰਦਾਸਪੁਰ ਵਿੱਚ ਵੀ ਕਣਕ ਮੰਡੀ ਵਿੱਚ ਤੇਜ਼ੀ ਨਾਲ ਆਣੀ ਸ਼ੁਰੂ ਹੋ ਗਈ ਹੈ। ਇਸ ਵੇਲੇ ਅਸੀਂ ਖੜੇ ਹਾਂ ਗੁਰਦਾਸਪੁਰ ਦੀ ਮੇਨ ਮੰਡੀ ਵਿੱਚ। ਦੱਸ ਦਈਏ ਕਿ 9 ਮੰਡੀਆਂ ਆਉਂਦੀਆਂ ਗੁਰਦਾਸਪੁਰ ਬਲਾਕ ਦੇ ਵਿੱਚ, ਕੁੱਲ 9 ਮੰਡੀਆਂ ਆਉਂਦੀਆਂ, ਜਿਨ੍ਹਾਂ ਵਿੱਚ ਹੁਣ ਤੱਕ 3198 ਮੀਟ੍ਰਿਕ ਟਨ ਕਣਕ ਆ ਚੁੱਕੀ ਹੈ, ਜਿਸ ਵਿੱਚੋਂ 2028 ਟਨ ਯਾਨੀ ਕਿ ਕਰੀਬ 66% ਖਰੀਦ ਵੀ ਹੋ ਚੁੱਕੀ ਹੈ, ਵੱਖ-ਵੱਖ ਏਜੰਸੀਆਂ ਵੱਲੋਂ ਖਰੀਦੀ ਜਾ ਚੁੱਕੀ ਹੈ ਔਰ 1170 ਟਨ ਕਣਕ ਹਜੇ ਅਨਸੋਲਡ ਹੈ, ਵਿਕੀ ਨਹੀਂ ਹੈ। ਤਸਵੀਰਾਂ ਕਣਕ ਮੰਡੀ ਦੀਆਂ ਦਿਖਾ ਰਹੇ ਹਾਂ, ਮੇਨ ਮੰਡੀ ਦੀਆਂ ਤੁਹਾਨੂੰ। ਤੇ ਕੁਝ ਕਿਸਾਨ ਵੀ ਕਣਕ ਲੈ ਕੇ ਆਏ ਨੇ ਜੋ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਪਿੰਡ ਝਾਵਰ ਤੋਂ।
ਅੱਜ ਹੀ ਆਏ ਹੋ?
ਹਾਂਜੀ, ਅੱਜ ਹੀ ਆਏ ਆ ਸਵੇਰੇ।
ਪਹਿਲੇ ਵੀ ਆਏ ਸੀ?
ਪਹਿਲੇ ਆਏ ਸੀਗੇ।
ਕਿੰਨੀ ਕਣਕ ਪਹਿਲੇ ਲੈ ਕੇ ਆਏ ਸੀ ਔਰ ਸਾਰੀ ਵਿਕ ਚੁੱਕੀ ਹੈ?
ਪਹਿਲਾਂ ਤਕਰੀਬਨ 70 ਕੁਇੰਟਲ ਤੇ ਉਹ ਵਿਕਰੀ ਹੋ ਗਈ ਆ।
ਹੁਣ ਜੇ ਮੰਡੀ ਦੇ ਪ੍ਰਬੰਧਾਂ ਦੀ ਗੱਲ ਕੀਤੀ ਜਾਏ ਤੇ ਕਿੱਦਾਂ ਦੇ ਪ੍ਰਬੰਧ ਹੈ, ਸੈਟੀਸਫਾਈਡ ਹੋ?
ਨਹੀਂ, ਏਡੇ ਵਧੀਆ ਪ੍ਰਬੰਧ ਨਹੀਂ ਗੇ।
ਕੀ ਕਮੀ ਨਜ਼ਰ ਆ ਰਹੀ ਹੈ?
ਕਮੀ ਪਾਣੀ ਨਹੀਂ ਹੈ ਇੱਥੇ, ਮੈਡੀਕਲ ਦੀ ਕੋਈ ਸਹੂਲਤ ਨਹੀਂ ਆ। ਜੇ ਪਾਣੀ ਹੈ ਤਾਂ ਉਹ ਬਾਹਰ ਲਾਇਆ ਇਹਨਾਂ ਨੇ। ਕੋਈ ਇੱਥੇ ਖਾਣ ਦੀ ਕੋਈ ਵਿਵਸਥਾ ਹੈ ਨਹੀਂ ਕੁਛ ਵੀ, ਕੋਈ ਜ਼ਿਮੀਂਦਾਰ।
ਜਿੱਦਾਂ ਗਰਮੀ ਪੈ ਰਹੀ ਹੈ, ਪਾਣੀ ਤੇ ਲਾਗੇ ਛਾਗੇ ਦੋ ਚਾਰ ਸਟਾਲ ਲੱਗੇ ਹੋਣੇ ਚਾਹੀਦੇ ਆ।
ਨਹੀਂ ਆ, ਇੱਕ ਸਟਾਲ ਆ ਗੇਟ ਤੇ ਬਾਹਰ ਆ, ਮਤਲਬ।
ਤੁਲਾਈ 'ਚ ਜਾਂ ਖਰੀਦ 'ਚ ਕੋਈ ਪ੍ਰੋਬਲਮ ਆ ਰਹੀ ਹੈ ਆੜਤੀਆਂ ਤੋਂ ਵੱਲੋਂ ਕੋਈ?
ਆੜ੍ਹਤ ਸਾਡੇ ਹੁਣ ਸੁਬਾਹ ਦੇ ਜਿਸ ਤਰ੍ਹਾਂ ਹੀ ਆਏ ਆ। ਹੁਣ ਇਹ ਸਾਡੇ ਪੱਖਾ ਚੱਲ ਰਿਹਾ, ਪਰ ਲੇਕਿਨ ਜਿਹੜੀ ਇਹਨਾਂ ਨੇ ਤੁਲਾਈ ਕਰਨੀ ਆ, ਉਹ ਸ਼ਾਮ ਨੂੰ ਜਾ ਕੇ 4 ਵਜੇ ਦੇ ਲਾਗੇ ਤਕਰੀਬਨ ਕਰਨਗੇ।
ਹੋਰ ਕੋਈ ਪਰਚੀ ਵਗੈਰਾ ਕਣਕ ਦੀ ਖਰੀਦ ਬਾਰੇ?
ਪਰਚੀ ਜਿਹੜੀ ਆ, ਪਰਚੀ ਸਾਨੂੰ ਜਿਹੜੇ ਆੜ੍ਹਤੀਏ ਕੱਚੀ ਪਰਚੀ ਦਿੰਦੇ ਆ।
ਕੱਚੀ ਦਿੰਦੇ?
ਕੱਚੀ ਪਰਚੀ ਦਿੰਦੇ ਆ।
ਹੈ ਕੋਈ ਪਿਛਲੀ ਕਣਕ ਦੀ ਪਰਚੀ ਦਿਖਾਓ ਜੀ।
ਹਾਂ, ਹੈਗੀ ਆ ਮੇਰੇ ਕੋਲ। ਤੇ ਉਹ ਕੱਚੀ ਪਰਚੀ ਆ ਸਾਡੇ ਕੋਲ, ਤੇ ਸਾਨੂੰ ਇਹ ਕਹਿੰਦੇ ਆ ਵੀ ਕੈਫੇ ਤੋਂ ਜਾ ਕੇ ਕਢਾ ਲਓ, ਜਦ ਕਿ ਪਹਿਲਾਂ ਸੀ ਸਾਨੂੰ ਜੇ ਵੋਚਰ ਮਿਲਦਾ ਸੀਗਾ। ਉਹ ਅੱਜ ਕੱਲ ਕਾਫੀ ਲੰਮੇ ਟਾਈਮ ਤੋਂ ਨਹੀਂਗਾ ਮਿਲ ਰਿਹਾ ਹੁਣ।
ਜੇ ਵੋਚਰ ਨਾਲ ਤੇ ਰੈਕੋਗਨਾਈਜ਼ ਹੋ ਜਾਂਦੀ ਕਣਕ, ਮਤਲਬ ਸਾਰਾ ਖਾਤਿਆਂ 'ਚ ਵੀ ਆ ਜਾਂਦੇ ਪੈਸੇ। ਇਹ ਕੀ ਹੈ, ਦਿਖਾਓ ਮਾੜਾ ਜਿਹਾ।
ਖਾਤਿਆਂ 'ਚ ਪੈਸੇ ਆਨਲਾਈਨ ਤੇ ਆਉਂਦੇ ਆ, ਪਰ ਸਾਡੇ ਕੋਲ ਇਹਨਾਂ ਦਾ ਆੜ੍ਹਤੀ ਦਾ ਕੋਈ ਪ੍ਰੂਫ ਨਹੀਂ ਸਾਡੇ ਕੋਲ ਐਡਾ ਵੱਡਾ ਪੱਕਾ।
ਮਤਲਬ ਜਿਹੜੀ ਕਣਕ ਤੁਸੀਂ ਵੇਚੀ ਆੜਤੀ ਨੂੰ, ਉਹਦਾ ਕੋਈ ਪ੍ਰੂਫ ਨਹੀਂ ਹੈ ਤੁਹਾਡੇ ਕੋਲ?
ਸਾਡੇ ਕੋਲ ਪ੍ਰੂਫ ਨਹੀਂ ਆ, ਉਹ ਜੇ ਵੋਚਰ ਨਹੀਂ ਆ ਸਾਡੇ ਕੋਲ, ਤਾਂ ਕੱਚੀ ਪਰਚੀ ਆ ਇਹ।
ਦਿਖਾਓ ਕੀ ਹੈ। ਹੱਥ ਨਾਲ ਲਿਖੀ ਪਰਚੀ ਹੈ?
ਹੱਥ ਨਾਲ ਲਿਖੀ ਆ ਇਹ ਆ।
ਇਹ ਆੜਤੀ ਨੇ ਲਿਖ ਕੇ ਦਿੱਤੀ ਹੈ?
ਜੇ ਪਰਚੀ ਆ।
ਕੁਝ ਹੋਰ ਕਿਸਾਨ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕਦੋਂ ਆਏ ਹੋ ਤੁਸੀਂ?
ਮੈਂ ਜੀ ਅੱਜ ਸਵੇਰੇ ਆਇਆ ਜੀ।
ਕੀ ਨਾਮ ਆਪਣਾ?
ਮਨਦੀਪ ਸਿੰਘ।
ਪਹਿਲੇ ਵੀ ਆਏ ਕਣਕ ਲੈ ਕੇ?
ਹਾਂਜੀ, ਮੈਂ ਆਇਆ ਸੀ 17 ਤਰੀਕ ਨੂੰ।
ਸਾਰਾ ਉਹਦੀ ਖਰੀਦ ਹੋ ਚੁੱਕੀ ਹੈ ਸਾਰੀ?
ਜੀ, ਹੋ ਚੁੱਕੀ ਹੈ।
ਹੁਣ ਦੇ ਪ੍ਰਬੰਧ ਕਿੱਦਾਂ ਦੇ ਖਰੀਦ ਬਾਰੇ?
ਖਰੀਦ ਜੀ ਉਸ ਦਿਨ ਵੀ ਆਏ, ਪੂਰਾ ਦਿਨ ਹੀ ਬੈਠੇ ਰਹੇ, ਸ਼ਾਮ ਨੂੰ ਉਹਨਾਂ ਨੇ ਖਰੀਦ ਕੀਤੀ ਤੇ ਸਾਨੂੰ ਤੋਲ ਦੀ ਪਰਚੀ ਕੱਟ ਦਿੱਤੀ ਤੇ ਜਿਹੜਾ ਹੀ ਆਪਣਾ ਉਸ ਦਿਨ ਪਰਚੇਜ਼ ਨਹੀਂ ਪਈ, ਕਹਿੰਦੇ ਅਗਲੇ ਦਿਨ ਪਏਗੀ। ਉਹ ਅੱਜ ਪਤਾ ਕਰਦੇ ਆ ਜੀ।
ਪਰਚੇਜ਼ ਨਹੀਂ ਪਈ?
ਹਾਂਜੀ, ਉਸ ਦਿਨ ਤੇ ਨਹੀਂ ਪਈ।
ਪਹਿਲੇ ਜਿਸ ਵੇਲੇ ਆਏ ਸੀ, ਕਿੰਨੀ ਦੇਰ ਰੁਕਣਾ ਪਿਆ ਮੰਡੀ 'ਚ?
ਅਸੀਂ ਉਸ ਦਿਨ ਵੀ ਕੋਈ ਤਕਰੀਬਨ 9, 9:30 ਵਜੇ ਆ ਗਏ ਸੀ ਤੇ ਸ਼ਾਮੀ ਗਏ ਅਸੀਂ 7-8 ਵਜੇ।
7-8 ਵਜੇ, ਮਤਲਬ ਇੱਕ ਦਿਨ।
ਜੀ। ਜੀ।
ਪਹਿਲੇ ਨਾਲੋਂ ਸਿਸਟਮ ਠੀਕ ਨਹੀਂ ਲੱਗਦਾ? ਕਿਉਂਕਿ ਦੋ ਦੋ, ਤਿੰਨ ਤਿੰਨ, ਚਾਰ ਚਾਰ ਦਿਨ ਵੀ ਲੱਗ ਜਾਂਦੇ ਸੀ ਕਈ ਵਾਰ ਕਿਸਾਨਾਂ ਦੇ।
ਦੇਖੋ ਜੀ, ਕਣਕ ਦੇ ਟਾਈਮ ਤੇ ਨਹੀਂ ਲੱਗਦੇ ਰਹੇ, ਉਹ ਤੇ ਨਾਲ ਹੀ ਤਲਾਈ ਹੋ ਜਾਂਦੀ ਰਹੀ ਆ। ਇੱਕ ਨਾਲੇ ਅੱਜ ਹੋਰ ਕਰ ਰਹੇ ਨੇ, ਮੋਇਸਚਰ ਵਗੈਰਾ ਕੱਢ ਰਹੇ ਨੇ, ਪਹਿਲਾਂ ਤੇ ਕਦੀ ਨਹੀਂ ਕੱਢਦੇ ਰਹੇ।
ਮੋਇਸਚਰ ਦੀ ਗੱਲ ਪਹਿਲੇ ਨਹੀਂ ਹੁੰਦੀ ਕਣਕ 'ਚ।
ਕਣਕ ਦੇ ਵਿੱਚ ਕਦੀ ਸੁਣਿਆ ਤੇ ਨਹੀਂ, ਉਹ ਪਹਿਲੀ ਵਾਰੀ ਦੇਖਿਆ ਜੀ।
ਜੇ ਪ੍ਰਬੰਧਾਂ ਦੀ ਗੱਲ ਕੀਤੀ ਜਾਏ, ਕਿਸਾਨਾਂ ਦੀ ਸਹੂਲਤਾਂ ਲਈ ਪ੍ਰਬੰਧ ਜਿਹੜੇ ਕੀਤੇ ਦੇ, ਪਾਣੀ ਦਾ, ਮੈਡੀਕਲ ਦਾ, ਉਹਦੇ ਤੋਂ ਸੈਟੀਸਫਾਈਡ?
ਉਹ ਦਿਖਿਆ ਨਹੀਂ ਜੀ ਕਿਤੇ।
ਕਿਤੇ ਨਹੀਂ ਨਜ਼ਰ ਆ ਰਿਹਾ?
ਨਹੀਂ, ਉਹ ਨਹੀਂ ਆ ਰਿਹਾ।
ਤੇ ਬਿਲਕੁਲ ਜੀ, ਮੰਡੀ ਵਿੱਚ ਫਸਲ ਲੈ ਕੇ ਆਏ ਕਿਸਾਨਾਂ ਦਾ ਕਹਿਣਾ ਹੈ ਕਿ ਕੋਈ ਬੁਨਿਆਦੀ ਸਹੂਲਤ ਨਜ਼ਰ ਨਹੀਂ ਆ ਰਹੀ, ਨਾ ਹੀ ਇੱਥੇ ਮੈਡੀਕਲ ਹੈ ਔਰ ਨਾ ਹੀ ਪਾਣੀ ਦੀ ਸਹੂਲਤ ਨਜ਼ਰ ਆ ਰਹੀ ਹੈ ਔਰ ਮੰਡੀ ਵਿੱਚ ਟਾਈਮ ਵੀ ਕਾਫੀ ਲੱਗ ਰਿਹਾ ਇਹਨਾਂ ਨੂੰ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, Living India News.